ਜੇ ਇੱਕ ਤੇ ਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛੇਤਰ ਲਾ ਲੈਣਾ ਪਰ ਅੱਜ ਲੋਕ ਵੀ ਮਰ ਗਏ ਨੇ ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ ਉਹਨਾਂ ਨੂੰ ਕੋਈ ਨਹੀਂ ਤਾੜ ਰਿਹਾ ਵੀ ਤੁਸੀਂ ਕਿਉਂ ਕਮਜ਼ੋਰ ਆ ਇਹਨਾਂ ਨੇ ਫੋਰਸਾ ਭੇਜੀਆਂ ਨੇ ਅੱਜ ਇੱਥੇ ਪਾਣੀ ਆ ਲੋਕ ਗਾਂਹ ਚਲੇ ਗਏ ਨੇ ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਰਾਮਨੰਥ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ ਕੋਈ ਉਤਰਿਆ ਨਹੀਂ ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ ਤੇ ਅਸੀਂ ਹਦਾਇਤਾਂ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਂ ਰਿਕਵੈਸਟ ਕੀਤੀ ਐ ਐਸਡੀਐਮ ਨੂੰ ਡੀਸੀ ਸਾਹਿਬ ਨੂੰ ਵੀ ਸਾਨੂੰ ਇੱਕ ਕਿਸਤੀ ਦੇ ਦਿਓ ਜਿਹੜੇ ਪਿੰਡਾਂ ਦੇ ਵਿੱਚ ਪੰਜ-ਪੰਜ ਛੇ-ਛੀ ਪਾਣੀ ਹੈ ਅਸੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ ਸਾਨੂੰ ਕਿਹਨੇ ਦਿੱਤੀਆਂ ਨਹੀਂ ਇਹਨਾਂ ਕੋ ਖਾਲੀ ਪਈਆਂ ਹੋਈਆਂ ਨੇ ਮੈਂ ਸਮਝ ਨਾ ਇਹ ਸਾਨੂੰ ਤੇ ਦੇਣ ਛੱਡਿਆ ਇਹਨਾਂ ਦੇ ਆ ਮੁਲਾਜ਼ਮ ਵੀ ਆਣ ਕੇ ਸਾਡੇ ਕੋਲ ਇੱਥੇ ਲੰਮੇ ਪਏ ਨੇ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕਦੇ ਇਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ ਮੈਂ ਤੁਹਾਨੂੰ মিডিਆ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਇੱਕ ਫੋਟੋ ਇਹਨਾਂ ਦੀ ਵੀ ਲੈ ਲੋ ਜਿਹੜੇ ਵਿਚਾਰੇ ਬੇਆਸਰੇ ਜਿਹੜੇ ਆ ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ ਬੇਆਸਰੇ ਹੋ ਗਏ ਨੇ ਤੇ ਗੁਰਦਵਾਰ ਸਾਹਿਬ ਲੰਮੇ ਪਏ ਹੋਏ ਨੇ ਲੰਗਰ ਪਾਣੀ ਇੱਥੋਂ ਹੀ ਚੱਕ ਰਹੇ ਨੇ ਇਹਨਾਂ ਤੱਕ ਨਹੀਂ ਪਹੁੰਚਾ ਸਕੇ ਲੋਕਾਂ ਤੱਕ ਕੀ ਇਹਨਾਂ ਪਹੁੰਚਾਉਣਾ ਵਾ ਫਿਰ ਓਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਦੀ ਹਦਾਇਤ ਦੇ ਉੱਤੇ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਵਾ ਖੜਾ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੇਜਰ ਸਾਹਿਬਾਨਾਂ ਨੇ ਉਹਨਾਂ ਦੇ ਨਾਲ ਵਰਕਰ ਸਾਹਿਬਾਨਾਂ ਨੇ ਤੇ ਮੁਲਾਜ਼ਮ ਸਾਹਿਬਾਨਾਂ ਨੇ ਤੇ ਮੈਂ ਸਮਝਣਾ ਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕਦੇ ਅੱਜ ਸਾਡੇ ਸ਼ਰੂਨਿੰਗ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਿੰਦਰ ਸਿੰਘ ਧਾਮੀ ਸਾਹਿਬ ਉਹ ਚੇਚੇ ਤੌਰ ਤੇ ਅੱਜ ਰਾਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ ਤੇ ਜਿੰਨਾ ਜਿੰਨਾ ਥਾਵਾਂ ਤੇ ਹੁਣ ਤੱਕ ਰਾਹਤ ਨਹੀਂ ਪਹੁੰਚ ਸਕੀ ਉਹਨਾਂ ਉਹਨਾਂ ਥਾਵਾਂ ਦਾ ਪ੍ਰਬੰਧ ਕਰਨਗੇ ਇਸੇ ਤਰ੍ਹਾਂ ਦਾ ਸਮਿਨਾ ਕਿ ਜਿੱਥੇ ਇਹ ਪੱਬਾਪਾਰ ਸ਼੍ਰੋਮਿਕ ਕਮੇਟੀ ਹੋ ਕੇ ਸੇਵਾ ਵਿੱਚ ਜੁਟੀ ਹੈ ਉੱਥੇ ਸ਼੍ਰੋਮਿਕ ਆਲੀਦਲ ਦਾ ਪ੍ਰਧਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਵੀ ਇੱਥੇ ਡੇਰਾ ਬਾਬੇ ਨਾਨਕ ਆ ਰਿਹਾ ਡੇਰਾ ਬਾਬਾ ਨਾਨਕ ਤੋਂ ਬਾਅਦ ਅਗਵਾਨਾ ਅਗਵਾਨ ਤੋਂ ਬਾਅਦ ਰਡਿਆਣਾ ਰਜਾਣੇ ਤੋਂ ਬਾਅਦ ਦੋਸਤਪੁਰ ਸ਼ੂਰ ਫਿਰ ਉਹ ਆਪਣੇ ਦਰਾਂਗਲੇ ਭਰਮਪੁਰ ਤਾਰਾਗੜ ਤੇ ਤਾਰਾਗੜ ਤੋਂ ਕਥਲੌਰ ਕਥਲੌਰ ਤੋਂ ਮਾਧੋਪੁਰਵਾਰਾ ਹੈ ਡਲਵੀ ਜਿਹੜਾ ਵਾ ਉਹ ਵੀ ਵੇਖਣਗੇ ਜਿਹੜੀਆਂ ਸੰਤਾਂ ਉੱਥੇ ਬੈਠੀਆਂ ਹੋਈਆਂ ਨੇ ਅਸੀਂ ਸ਼ਰੂਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼ਰੂਣੀ ਅਕਾਲੀ ਦਲ ਨੇ ਆਪਣੇ ਸਾਰੇ ਸੋਰਸ ਜਿਹੜੇ ਨੇ ਆਪਣੀ ਸਾਰੀ ਤਾਕਤ ਜਿਹੜੀ ਹੈ ਇਹ ਲੋਕਾਂ ਲਈ ਵਰਤ ਦਵਾਂਗੇ ਅਸੀਂ ਕੋਈ ਪੰਜਾਇਸ਼ ਨਹੀਂ ਛੱਡਾਂਗੇ ਹਰ ਬੰਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ ਮੈਂ ਇਹ ਸਮਝਦਾ ਹਾਂ ਰਾਜ ਵੀ ਗੱਲਾਂ ਕਰਦੇ ਆਏ ਸੀ